Punjab Singh Farming page ਤੇ ਆਪ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਹੋਪ ਸਾਰੇ ਠੀਕ ਠਾਕ ਹੋਵੋਗੇ। ਪੰਦਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਕਣਕ ਦੀ ਵਾਢੀ ਸਟਾਰਟ ਹੋ ਗਈ ਹੈ ਜੀ ਮਾਲਵੇ ਏਰੀਏ ਵਿੱਚ। ਉਹ ਤਾਂ ਮਤਲਬ ਵਾਢੀ ਸਟਾਰਟ ਹੋਈ ਨੂੰ ਤਾਂ ਦੋ ਤਿੰਨ ਦਿਨ ਹੋ ਗਏ, ਬਾਕੀ ਏਰੀਏ 'ਚ, ਆਪਣੇ ਏਰੀਏ 'ਚ ਮੀਂਹ ਪੈ ਗਿਆ ਸੀ, ਤਾਂ ਕਰਕੇ ਥੋੜ੍ਹਾ ਜਿਹਾ ਲੇਟ ਹੈ ਵਾਢੀ ਦਾ ਕੰਮ। ਵਾਹਿਗੁਰੂ ਸੁੱਖ ਰੱਖੇ, ਹੁਣ ਦਸ ਪੰਦਰਾਂ ਦਿਨ ਮੀਂਹ ਹਨੇਰੀ ਤੋਂ ਬਚਤ ਰੱਖੇ। ਕਣਕਾਂ ਦਾ ਸੀਜ਼ਨ ਤੋਂ ਬਾਅਦ ਮਤਲਬ ਮੀਂਹ ਕਣੀ ਚਲੋ ਉਦੋਂ ਤੱਕ ਸੁੱਖ ਰੱਖੇ ਨਾ, ਉਦੋਂ ਬਾਅਦ 'ਚ ਮੀਂਹ ਪੈ ਜੇ, ਪਤਾ ਹੀ ਕਹਾਂਗੇ। ਬਾਕੀ ਇਹ ਤਿੰਨ ਸੌ ਸਤਾਈ ਵੈਰਾਈਟੀ ਆ ਬਈ ਜਿਹੜੀ ਵੱਢ ਰਹੇ ਹਾਂ, ਇੱਕ ਨਵੰਬਰ ਦੀ ਬੀਜੀ ਹੋਈ ਆ। ਇੱਕੀ ਫਰਵਰੀ ਨੂੰ ਜਿਹੜਾ ਮੀਂਹ ਹਨੇਰੀ ਆਇਆ ਸੀ, ਮਤਲਬ ਉਹਦੇ ਵਿੱਚ ਇਹ ਗਿਰ ਗਈ ਸੀ, ਤਗੜੀ ਸੀ ਜ਼ਿਆਦਾ। ਦੇਖਦੇ ਹਾਂ ਕਿਵੇਂ ਆਉਂਦਾ ਝਾੜ। ਪਹਿਲੀ ਵਾਰੀ ਬੀਜੀ ਸੀ। ਤਿੰਨ ਸੌ ਸਤਾਈ ਅਤੇ ਤਿੰਨ ਅੱਠ ਸੌ ਛੱਬੀ ਦੀ ਬਿਜਾਈ ਬਹੁਤ ਏਰੀਏ ਵਿੱਚ ਹੋਈ ਹੋਈ ਹੈ ਐਤਕੀ। ਦੇਖਦੇ ਹਾਂ ਕਿਹੜੀ ਵੈਰਾਈਟੀ ਵਧੀਆ ਰਹਿੰਦੀ ਹੈ ਇਸ ਵਾਰ। ਪਿਛਲੇ ਸਾਲ ਦੋਵੇਂ ਵੈਰਾਈਟੀਆਂ ਟੋਪ ਰਹੀਆਂ ਸੀ, ਸੱਠ ਪਲੱਸ ਰਹੀਆਂ ਸੀ ਦੋ ਹੀ ਵੈਰਾਈਟੀਆਂ। ਬਾਕੀ ਇਸ ਵਾਰ ਵੀ ਝਾੜ ਤਾਂ ਵਧੀਆ ਹੀ ਰਹਿਣ ਦੇ ਉਮੀਦ ਨੇ, ਸੱਠ ਦੇ ਕਰੀਬ ਤਾਂ ਜਾਣਗੀਆਂ, ਪਰ ਹਾਂ ਮਤਲਬ ਪਿਛਲੇ ਸਾਲ ਵਾਲਾ ਕੰਮ ਨਹੀਂ ਹੋਣਾ। ਮਤਲਬ ਕਈ ਸੱਤਰ ਤੱਕ ਵੀ ਗਈਆਂ ਪਿਛਲੇ ਸਾਲ ਤਾਂ। ਐਤਕੀ ਉਹ ਝਾੜ ਨਹੀਂ ਆਉਣੇ। ਇੱਕ ਤਾਂ ਇਹ ਹੈ ਵੀ ਮਤਲਬ ਸਿਆਲ ਦੇ ਵਿੱਚ ਠੰਡ ਬਹੁਤ ਘੱਟ ਪਈ ਹੈ ਇਸ ਵਾਰ। ਪਿਛਲੇ ਸਾਲ ਤਾਂ ਕਣਕਾਂ ਵੱਢਣ ਤੱਕ ਠੰਡ ਪਈ ਗਈ, ਐਤਕੀ ਤਾਂ ਅਗੇਤੀ ਗਰਮੀ ਸਟਾਰਟ ਹੋ ਗਈ ਤੀ, ਸਿਆਲ 'ਚ ਵੀ ਠੰਡ ਘੱਟ ਪਈ ਆ। ਗਰਮੀ ਐਤਕੀ ਮਾਰਚ 'ਚ ਜ਼ਿਆਦਾ ਪੈਣ ਲੱਗ ਗਈ ਸੀ। ਬਾਕੀ ਡਿੱਗੀ ਹੋਈ ਕਰਕੇ ਦਾ ਝਾੜ ਪੰਜਾਹ ਦੇ ਕਰੀਬ ਹੀ ਰਹਿਣ ਦੀ ਉਮੀਦ ਆ, ਜ਼ਿਆਦਾ ਨਹੀਂ ਆਉਂਦਾ, ਪੰਜਾਹ ਹੋ ਜੇ, ਪਚਵੰਜਾ ਹੋ ਜੇ। ਸੁਪਰ ਸੀਡਰ ਨਾਲ ਬਿਜਾਈ ਹੋਈ ਹੋਈ ਹੈ ਇਹ। ਤਿੰਨ ਗੱਟੇ ਯੂਰੀਏ ਦੇ ਨੇ, ਇੱਕ ਗੱਟਾ ਡੀ ਏ ਪੀ ਅਤੇ ਬਾਕੀ ਇਹ 'ਤੇ ਅਵਕੀਰਾ ਸਪਰੇਅ ਹੋ ਗਈ ਸੀ। ਗੁੱਲੀ ਡੰਡਾ ਤਾਂ ਇਹ 'ਚ ਕਿਤੇ ਕਿਤੇ ਸੀ, ਹੋਇਆ ਨਹੀਂ ਉਹਦੇ ਨਾਲ। ਮਤਲਬ ਰਮਾਉਣ ਤੋਂ ਪਹਿਲਾਂ ਕਰੀ ਸੀ ਇੱਕ ਦਿਨ ਪਹਿਲਾਂ ਸਪਰੇਅ ਕਰਕੇ, ਉਹ ਤੋਂ ਅਗਲੇ ਦਿਨ ਪਾਣੀ ਲਾਤਾ ਸੀ। ਸੁੰਡ ਵੀ ਪੈ ਗਿਆ ਸੀ ਇਹ ਕਣਕ ਨੂੰ, ਦਿਹਾੜੀਆਂ ਦਿਹਾੜੀਆਂ ਜਿਵੇਂ ਮੰਜੇ ਮੰਜੇ ਦੀਆਂ ਦਿਹਾੜੀਆਂ।
ਮਤਲਬ ਖਤਮ ਹੋ ਗਈਆਂ ਸੀ। ਇਸ ਵਾਰ ਬਹੁਤ ਵੱਡੇ ਏਰੀਏ 'ਚ ਸੁੰਡ ਦੀ ਸਮੱਸਿਆ ਵੀ ਬਹੁਤ ਜ਼ਿਆਦਾ ਆਈ ਸੀ। ਮਤਲਬ ਇਹ ਮਤਲਬ ਇਹ ਵੀ ਨੂੰ ਨਹੀਂ ਇਕੱਲੇ ਨੂੰ, ਸਾਰੀਆਂ ਨੂੰ। ਇਹ 'ਚ ਵੀ ਮਤਲਬ ਕਿੱਲੇ ਦੀ ਥਾਂ, ਕਿੱਲੇ 'ਚ ਛੇ ਸੱਤ ਥਾਂ 'ਤੇ ਖਾਸੀਆਂ ਖਾਸੀਆਂ ਦਿਹਾੜੀਆਂ ਤੀਆਂ ਅਤੇ ਚਾਰ ਪੰਜ ਥਾਂ 'ਤੇ ਮੰਜੇ ਮੰਜੇ ਦੀਆਂ ਦਿਹਾੜੀਆਂ ਤੀਆਂ। ਫਿਰ ਸਪਰੇਅ ਨਾਲ ਰੁਕਿਆ ਸੀ ਇਹ। ਬਾਕੀ ਤੁਹਾਨੂੰ ਬਾਈ ਝਾੜ ਵੀ ਦੱਸਾਂਗੇ ਜਦੋਂ ਵੱਢ ਗਈ ਤੁਲ ਗਈ ਵੀ ਕਿੰਨਾ ਝਾੜ ਆਉਂਦਾ। ਪੂਰਾ ਨੌ ਵਿੱਘੇ ਵਾਹਣ ਇਹ। ਜੇਕਰ ਆਪਾਂ ਵਾਹਣ ਦੀ ਗੱਲ ਕਰੀਏ, ਵਾਹਣ ਇਹ ਰਸੀਲਾ, ਮਤਲਬ ਡਾਕਰ ਵਾਹਣ 'ਚ ਝਾੜ ਕਣਕ ਵਧੀਆ ਝਾੜ ਦਿੰਦੀ ਆ ਅਤੇ ਰਸੀਲੇ 'ਚ ਘੱਟ। ਡਾਕਰ ਵਾਹਣ 'ਚ ਰਸੀਲੇ ਵਾਹਣ ਨੂੰ ਪੰਜ ਸੱਤ ਪੰਜ ਛੇ ਮਣ ਦਾ ਲਾਜ਼ਮੀ ਫਰਕ ਪੈਂਦਾ ਹੀ ਪੈਂਦਾ। ਡਾਕਰ 'ਚ ਜੀਰੀ ਘੱਟ ਘੱਟ ਲਿਕੜਦੀ ਆ, ਰਸੀਲੇ 'ਚ ਵੱਧ ਲਿਕੜਦੀ ਆ। ਰਸੀਲੇ 'ਚ ਕਣਕ ਘੱਟ ਲਿਕੜਦੀ ਹੈ, ਤਾਂ ਕਰਕੇ ਰਸੀਲਾ ਵਾਹਣ ਦੋ ਚਾਰ ਮਣ ਪੰਜ ਮਣ ਦਾ ਫਰਕ ਐਵੇਂ ਵੀ ਪਊਗਾ। ਬਾਕੀ ਕਿਵੇਂ ਲੱਗੀ ਵੀਡੀਓ ਜ਼ਰੂਰ ਦੱਸਿਓ ਬਾਈ। ਹੌਲੀ ਹੌਲੀ ਬਹੁਤ ਸੁਧਾਰ ਕਰਨੇ ਨੇ, ਨਵੇਂ ਨਵੇਂ ਵੀਡੀਓ ਬਣਾਉਣ ਲੱਗੇ ਹਾਂ। ਮੈਂ ਤਾਂ ਹਜੇ ਮਤਲਬ ਪੂਰਾ ਬੋਲਣ ਦੀ ਜਾਂਚ ਆ ਹਜੇ। ਆਪ ਸਾਰਿਆਂ ਦਾ ਧੰਨਵਾਦ ਹੈ ਜਿਹੜੇ ਵੀਰਾਂ ਨੇ ਵੀਡੀਓ ਦੇਖੀ ਆ। ਜ਼ਰੂਰ ਵੀਡੀਓ ਦੇਖਿਆ ਕਰੋ ਬਾਈ। ਧੰਨਵਾਦ ਜੀ Punjab Singh farming page 'ਤੇ। Thank you.